ਅੱਜ ਭਵਾਨੀਗੜ੍ਹ ਹੈਪੀ ਫਰੋਜਨ ਦੇ ਐਮਡੀ ਅਵਤਾਰ ਸਿੰਘ ਕਾਲਾ ਪ੍ਰਧਾਨ ਦਾ ਜਨਮ ਦਿਨ ਇੱਕ ਅਨੋਖੇ ਢੰਗ ਨਾਲ ਮਨਾਇਆ ਗਿਆ। ਇਸ ਦੌਰਾਨ ਬੀਜੇਪੀ ਦੇ ਪ੍ਰਧਾਨ ਸ਼ੈਲੀ ਮਿੱਤਲ ਨੇ ਕਿਹਾ ਕਿ ਕਾਲੇ ਦਾ ਪ- ਜਨਮ ਦਿਨ ਲੋਕਾਂ ਦੀ ਸੇਵਾ ਕਰਕੇ ਮਨਾਇਆ ਗਿਆ। ਉਹਨਾਂ ਕਿਹਾ ਕਿ ਜਨਮ ਦਿਨ ਗਰਮੀ ਦੇ ਪ੍ਰਕੋਪ ਨੂੰ ਦੇਖਦੇ ਹੋਏ ਹੈਪੀ ਫਰੋਜਨ ਤੇ ਕੇ,ਬੀ,ਪੀ ਗਰੁੱਪ ਵੱਲੋਂ ਠੰਡੇ ਪਾਣੀ ਦੀ ਛਬੀਲ ਅਤੇ ਠੰਡੇ ਦੁੱਧ ਅਤੇ ਆਈਸਕ੍ਰੀਮ ਦਾ ਸ਼ੇਕ ਬਣਾ ਕੇ ਛਬੀ- ਛਬੀਲ ਲਗਾਈ ਗਈ। ਇਸ ਮੌਕੇ ਤੇ ਵੱਖ-ਵੱਖ ਆਗੂ ਵੀ ਆਦਿ ਹਾਜ਼ਰ ਸਨ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ।
ਅੱਜ ਖੁਰਮੀ ਸਾਹਿਬ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਆਏ ਹੋ। ਤੇ ਅੱਜ ਮੈਂ ਸਾਡੇ ਭਰਾ ਨੂੰ, ਕਾਲੇ ਨੂੰ, ਜੋ ਕਿ ਹੈਪੀ ਫਰੋਜਨ ਦੇ ਓਨਰ ਨੇ, ਕੇ,ਬੀ,ਪੀ ਗਰੁੱਪ ਦੇ ਜਿਹੜੇ ਆਪਣੇ ਐਮਡੀ ਨੇ, ਇਹਨਾਂ ਨੂੰ ਮੈਂ ਜਨਮ ਦਿਨ ਦੀ ਅੱਜ ਬਹੁਤ-ਬਹੁਤ ਮੁਬਾਰਕਾਂ ਦਿੰਦਾ ਤੇ ਪ੍ਰਮਾਤਮਾ ਅੱਗੇ ਮੈਂ ਅਰਦਾਸ ਕਰਦਾ ਕਿ ਪ੍ਰਮਾਤਮਾ ਇਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ, ਇਹਨਾਂ ਦੀ ਕਮਾਈ 'ਚ ਵਾਧਾ ਕਰੇ ਤੇ ਇਹਨਾਂ ਨੂੰ ਤੰਦਰੁਸਤੀ ਦੇਵੇ। ਅੱਜ ਸਾਡੇ ਪ੍ਰਧਾਨ ਜੀ ਦਾ, ਕਾਲੇ ਪ੍ਰਧਾਨ ਦਾ ਜਨਮ ਦਿਨ ਹੈ। ਉਸ ਦੇ ਕਰਕੇ ਅੱਜ ਸਾਰੇ ਦੋਸਤਾਂ ਮਿੱਤਰਾਂ ਨੇ, ਕੇ,ਬੀ,ਪੀ ਗਰੁੱਪ ਨੇ ਤੇ ਹੈਪੀ ਫਰੋਜਨ ਨੇ, ਸਾਰਿਆਂ ਨੇ ਰਲ ਮਿਲ ਕੇ ਇਹ ਇੱਕ ਅਸੀਂ ਸੋਚਿਆ ਕਿ ਚਲੋ ਜਨਮ ਦਿਨ ਨੂੰ ਇੱਕ ਵਧੀਆ ਤਰੀਕੇ ਨਾਲ ਮਨਾਇਆ ਜਾਵੇ ਤੇ ਗਰਮੀ ਦੇ ਪ੍ਰਕੋਪ ਨੂੰ ਦੇਖ ਕੇ ਅਸੀਂ ਇਹ ਫੈਸਲਾ ਲਿਆ ਕਿ ਅੱਜ ਲੋਕਾਂ ਦੀ ਸੇਵਾ ਕਰਕੇ ਇੱਕ ਜਨਮ ਦਿਨ ਨੂੰ ਜਿਹੜਾ ਆਪਾਂ ਵਧੀਆ ਤਰੀਕੇ ਨਾਲ ਮਨਾਈਏ। ਇਸ ਕਰਕੇ ਅਸੀਂ ਗਰਮੀ ਦੇ ਪ੍ਰਕੋਪ ਨੂੰ ਦੇਖਦੇ ਹੋਏ ਅੱਜ ਇੱਥੇ ਛਬੀਲ ਲਾਈ ਹੈ। ਤੁਸੀਂ ਦੇਖ ਰਹੇ ਹੋ, ਅਸੀਂ ਦੁੱਧ ਦੀ, ਆਈਸਕ੍ਰੀਮ ਦੀ ਸ਼ੇਕ ਬਣਾ ਕੇ, ਜੋ ਕਿ ਸਪੈਸ਼ਲ ਸਾਡੇ ਕੋਲ ਪਟਿਆਲੇ ਤੋਂ ਬੰਦੇ ਅਸੀਂ ਬੁਲਾਏ ਨੇ ਸ਼ੇਕ ਬਣਾਉਣ ਲਈ, ਤੇ ਲੋਕਾਂ ਨੂੰ ਅਸੀਂ ਸਾਰਾ ਇੱਥੇ ਸੇਵਾ ਕਰ ਰਹੇ ਹਾਂ।
ਛਬੀਲ ਲਾਈ ਜਾ ਰਹੀ ਹੈ, ਇਸ ਬਾਰੇ ਕੀ ਕਹੋਗੇ?
ਇਹ ਸਾਡੇ ਸਾਡਾ ਸਾਰਾ ਗਰੁੱਪ ਬਣਿਆ ਹੋਇਆ ਸਾਡੇ ਦੋਸਤਾਂ ਦਾ। ਗਰਮੀ ਨੂੰ ਦੇਖਦੇ ਹੋਏ ਜਿਹੜੇ ਲੋਕ ਗਰਮੀ ਮੰਨ ਰਹੇ ਸੀ, ਉਹਨਾਂ ਨੂੰ ਗਰਮੀ ਤੋਂ ਨਿਜਾਤ ਦਿਵਾਉਣ ਲਈ ਦੋ ਦੋ ਘੁੱਟ ਸ਼ਰਬਤ ਦਾ ਛਬੀਲ ਲਾਈ ਗਈ ਹੈ, ਜੋ ਕਿ ਸ਼ੇਕ ਬਣਾ ਰਹੇ ਹਾਂ, ਲੋਕਾਂ ਦੀ ਸੇਵਾ ਕਰ ਰਹੇ ਹਾਂ ਜੀ।